ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਦੁਨੀਆ ਨੂੰ ਪਤਾ ਹੀ ਹੈ ਕਿ ਜੋ ਸਪੇਨ ਦੇ ਵਿੱਚ ਹੜ੍ਹ ਆਏ ਨੇ, ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ ਹੈ ਤੇ ਸਿੱਖ ਕੌਮ ਵੱਲੋਂ, ਪੁਰਾਣੇ ਗੁਰੂ ਘਰ ਵੱਲੋਂ ਵਲੈਂਸੀਆ ਦੂਜੇ ਦਿਨ ਤੋਂ ਲੰਗਰ ਦੀ ਸੇਵਾ ਸ਼ੁਰੂ ਹੋਈ ਆ। ਤੇ ਅੱਜ ਸਾਡੇ ਕੋਲ ਸਾਡੇ ਭਰਾ ਚੀਮਾ ਸਾਹਿਬ, ਮੱਲੀ ਸਾਹਿਬ ਲਲੀਦੇ ਤੋਂ ਪਹੁੰਚੇ ਨੇ। ਤੇ ਚੀਮਾ ਸਾਹਿਬ, ਲਓ ਵਿਚਾਰ ਜੀ ਆਪਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅਸੀਂ ਬਹੁਤ ਪਹਿਲਾਂ ਤਾਂ ਇਹ ਆ ਜੀ, ਜਿਹੜਾ ਹੜ੍ਹਾਂ ਨੇ ਜਿਹੜੀ ਮਾਰ ਪਾਈ ਆ ਸਪੇਨ ਦੇ ਵਿੱਚ, ਘੱਟ ਤੋਂ ਘੱਟ ਮੇਰੇ ਖਿਆਲ ਨਾਲ ਪੰਜਾਹ ਸੱਠ ਪਿੰਡ ਪ੍ਰਭਾਵਿਤ ਹੋਏ ਆ। ਉਹਦੇ ਵਿੱਚ ਕਾਫੀ ਨੁਕਸਾਨ ਹੋਇਆ ਪਿੰਡਾਂ ਦਾ। ਮੇਰੇ ਹਿਸਾਬ ਨਾਲ ਜੀ ਬਹੁਤ ਮੌਤਾਂ ਹੋਈਆਂ, ਗਿਣਤੀ ਕੋਈ ਨਹੀਂ, ਤੇ ਲੱਖਾਂ ਦੇ ਹਿਸਾਬ ਨਾਲ ਗੱਡੀਆਂ ਰੁੜੀਆਂ, ਬਹੁਤ ਕਾਫੀ ਜਾਨੀ ਮਾਲੀ ਕਾਫੀ ਨੁਕਸਾਨ ਹੋਇਆ। ਸੋ ਇੱਕ ਤੇ ਇਹ ਹੈ ਜੀ, ਬਾਕੀ ਅਸੀਂ ਸ਼ਲਾਘਾ ਕਰਦੇ ਹਾਂ ਜੀ ਸਪੇਨ ਦੇ ਸਮੂਹ ਸਿੱਖਾਂ ਦਾ, ਜਿਨ੍ਹਾਂ ਨੇ ਜਿਨ੍ਹਾਂ ਨੇ ਇਸ ਔਖੀ ਘੜੀ ਦੇ ਵਿੱਚ ਸਪੇਨ ਦੇ ਵਲੈਂਸੀਆ ਜਿਹੜੇ ਡਿਫੈਕਟਡ ਪਿੰਡ ਆ, ਹੜ੍ਹਾਂ ਦੇ ਜਿਹੜੇ ਪ੍ਰਭਾਵਿਤ ਪਿੰਡ ਆ, ਉਹਨਾਂ ਦੇ ਵਿੱਚ ਇਹ ਅੱਗੇ ਵੱਧ ਚੜ੍ਹ ਕੇ ਜਿਹੜੇ ਸਾਡੀ ਸਿੱਖ ਕਮਿਊਨਿਟੀ ਆ ਉਹ ਅੱਗੇ ਵੱਧ ਚੜ੍ਹ ਕੇ ਆਈ ਆ। ਗੁਰਦੁਆਰਾ ਪ੍ਰਬੰਧਕ ਕਮੇਟੀਆਂ ਵੱਧ ਚੜ੍ਹ ਕੇ ਅੱਗੇ ਆਈਆਂ ਔਰ ਏਕਤਾ ਦਾ ਸਾਥ ਦਿੰਦਿਆਂ ਇਹਨਾਂ ਨੇ ਸੇਵਾਵਾਂ ਕੀਤੀਆਂ, ਜਿਹਦੇ ਵਿੱਚ ਜੋ ਘਰਾਂ ਦੇ ਵਿੱਚ ਲੋਕ ਹੁਣ ਕੈਦ ਹੋ ਚੁੱਕੇ ਆ, ਸੜਕਾਂ ਗਾਰੇ ਦੇ ਨਾਲ ਭਰੀਆਂ, ਔਰ ਉਹਨਾਂ ਨੂੰ ਜੋ ਖਾਣ ਪੀਣ ਦਾ ਜਾਂ ਜਿਹੜਾ ਗੁਰੂ ਦਾ ਸਾਡਾ ਜਿਹੜਾ ਜਿਹੜਾ ਲੰਗਰ ਜਿਹੜਾ ਉਹ ਕਹਿ ਸਕਦੇ ਜੀ, ਉਹ ਸਾਡਾ ਚੱਲ ਰਿਹਾ। ਸੋ ਸਿੱਖ ਵੀਰ ਜਿਹੜੇ ਚਲਾ ਰਹੇ ਆ। ਇਹਦੇ ਵਿੱਚ ਇੱਕ ਚੀਜ਼ ਇਹ ਆ ਵੀ ਇੱਕ ਚੀਜ਼ ਮੈਂ ਵੀ ਦੇਖਦਾ ਜੀ, ਸਾਡੇ ਇੱਥੇ ਯੂਰਪ ਦੇ ਅੰਦਰ ਜਿੱਦਾਂ ਕੈਨੇਡਾ, ਅਮਰੀਕਾ, ਹੋਰਾਂ ਦੇ ਵਿੱਚ ਕੀ ਆ ਵੀ ਸਿੱਖ ਰਿਲੀਜਨ, ਸਿੱਖ ਧਰਮ, ਸਿੱਖ ਪੱਗ, ਸਿੱਖ ਇਹਦੀ ਪਹਿਚਾਣ। ਸੋ ਸਾਡੇ ਇੱਥੇ ਸਪੇਨ ਦੇ ਵਿੱਚ ਖਾਸ ਕਰਕੇ ਇਸ ਚੀਜ਼ ਦਾ ਬਹੁਤ ਜਿਹਨੂੰ ਕਹਿ ਸਕਦੇ ਕਮੀ ਸੀਗੀ। ਸਾਨੂੰ ਆਮ ਹੀ ਇੱਥੇ ਲੋਕ ਓਲਾ ਪਾਕੀ, ਓਲਾ ਹਿੰਦੂ ਹੈ, ਜਿੱਦਾਂ ਓਲਾ ਦਾ ਮਤਲਬ ਵੀ ਹੈਲੋ ਕਹਿ ਦੋ ਵੀ ਹੈਲੋ, ਪਾਕੀ ਦਾ ਮਤਲਬ ਪਾਕਿਸਤਾਨੀ, ਤੇ ਹਿੰਦੂ ਦਾ ਮਤਲਬ ਹਿੰਦੂ ਦਾ ਮਤਲਬ ਹਿੰਦੂ, ਹੋਲਾ ਹਿੰਦੂ, ਜਾਂ ਸਾਨੂੰ ਕਹਿ ਦਿੰਦੇ ਵੀ ਤਾਲਿਬਾਨੀ, ਜਾਂ ਸਾਨੂੰ ਹਮਦੁਲਿਲਾ ਕਰ ਦੇਣਾ ਕਈਆਂ ਨੇ ਕੁਛ ਵੀ। ਚਲੋ ਕੋਈ ਧਰਮ ਅਸੀਂ ਮਾੜਾ ਨਹੀਂ, ਕੋਈ ਜਾਤ ਮਾੜੀ ਨਹੀਂ, ਪਰ ਸਾਡੀ ਇੱਕ ਆਪਣੀ ਪਹਿਚਾਣ ਆ। ਹਾਂਜੀ, ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਨਾ ਅਸੀਂ ਪਾਕਿਸਤਾਨੀ ਆ ਨਾ ਹਿੰਦੂ, ਪਰ ਸਾਡੀ ਵੀ ਇੱਕ ਆਪਣੀ ਪਹਿਚਾਣ ਆ ਨਾ। ਹੁਣ ਸਾਨੂੰ ਅਸੀਂ ਅਸੀਂ ਨਾ ਅਸੀਂ ਹਿੰਦੂ ਆ, ਨਾ ਅਸੀਂ ਪਾਕਿਸਤਾਨੀ ਆ, ਨਾ ਅਸੀਂ ਮੁਸਲਮਾਨ ਆ, ਸੋ ਅਸੀਂ ਸਿੱਖ ਆ।
ਬਿਲਕੁਲ ਬਿਲਕੁਲ।
ਸੋ ਸਿੱਖ ਸਿੱਖ ਦੇ ਸਪਾਨੀਆ ਹੈਂ, ਓਰੀਜਨ ਦੇ ਪੰਜਾਬ, ਅਸੀਂ ਓਰੀਜਨਲ ਪੰਜਾਬੀ ਆ, ਪੰਜਾਬ ਦੇ ਆ ਅਸੀਂ ਓਰੀਜਨਲ, ਅਸੀਂ ਪਿੱਛੇ ਪੰਜਾਬ ਦੇ ਆ, ਦੇਸ਼ ਪੰਜਾਬ ਦੇ ਆ, ਪਰ ਅਸੀਂ ਵਸਨੀਕ ਸਪੇਨ ਦੇ ਆ। ਸੋ ਸਿੱਖ ਦੇ ਸਪੇਨ ਕਹਿ ਸਕਦੇ ਸਾਨੂੰ। ਤੇ ਪਰ ਉਹਦੀ ਇੱਕ ਬੜੀ ਕਮੀ ਮਹਿਸੂਸ ਹੁੰਦੀ ਹੈ। ਇੱਕ ਵਾਹਿਗੁਰੂ ਨੇ ਕਲਾ ਵਰਤਾਈ ਹੈ, ਜਿਹਨੂੰ ਕਲਾ ਕਹਿ ਦਿਓ ਵੀ ਅੱਜ ਸਿੱਖ ਰਹੇ ਆ, ਤੁਸੀਂ ਬਾਹਰ ਦੇਖ ਵੀ ਸਕਦੇ ਵੀ ਗੋਰੇ ਇੱਥੇ ਲੈ ਕੇ ਆ ਰਹੇ ਆ ਜੋ ਖਾਣ ਪੀਣ ਦਾ ਸਮਾਨ ਆ ਉਹ ਲੈ ਕੇ ਜਾਂਦੇ ਨੇ ਗੋਰੇ ਇੱਥੋਂ, ਜੋ ਵੀ ਜਿੱਦਾਂ ਵੀ ਆ। ਪਰ ਉਸ ਚੀਜ਼ ਦੀ ਜਿਹੜੀ ਕਮੀ ਆ ਉਹ ਹੁਣ ਹੌਲੀ ਹੌਲੀ ਜਿਹੜੀ ਸਿੱਖਾਂ ਦੀ ਪਹਿਚਾਣ ਆ ਉਹ ਅੱਗੇ ਵੱਧ ਚੜ੍ਹ ਕੇ ਆ ਰਹੀ ਆ। ਲੋਕ ਸਾਨੂੰ ਪੁੱਛਦੇ ਆ ਕੌਣ ਆ, ਸਿੱਖ ਆ, ਤੁਰਬਾਨ ਆ। ਉਸ ਚੀਜ਼ ਦਾ ਫਿਰ ਕੱਲਿਆਂ ਕੱਲਿਆਂ ਨੂੰ ਇਫੈਕਟ ਪੈਂਦਾ ਔਰ ਜੱਫੀਆਂ ਪਾ ਕੇ ਜਾਂਦੇ ਆ। ਔਰ ਸਭ ਤੋਂ ਵੱਡੀ ਗੱਲ ਜਿਹੜੀ ਆ ਇਹ ਆ ਵੀ ਸਿੱਖਾਂ ਨੂੰ ਪਤਾ ਨਹੀਂ ਸੀ ਵੀ ਸਪੇਨ ਦੇ ਮੀਡੀਆ ਦੇ ਵਿੱਚ ਕਿਸ ਤਰ੍ਹਾਂ ਜਾਣਾ, ਕਿਸ ਤਰ੍ਹਾਂ ਸਪੈਨਿਸ਼ ਲੋਕਾਂ ਤੱਕ ਇਹ ਗੱਲ ਪਹੁੰਚਾਈ ਜਾਵੇ ਵੀ ਅਸੀਂ ਸਿੱਖ ਆ। ਸੋ ਇਹ ਇੱਕ ਕਲਾ ਵਰਤੀ, ਇੱਕ ਭਾਣਾ ਵਰਤਿਆ ਵੀ ਇਹ ਵਾਹਿਗੁਰੂ ਨੇ ਆਪੇ ਹੀ ਰਾਹ ਪੱਧਰਾ ਕੀਤਾ ਵੀ ਉਹ ਜਿਹੜੇ ਰਿਪੋਰਟਰ ਆ ਉਹ ਸਾਰੇ ਤੁਹਾਡੇ ਬੂਹੇ ਦੇ ਅੱਗੇ ਆਪੇ ਆ ਰਹੇ ਆ ਵੀ ਤੁਸੀਂ ਕਿਹੜੇ ਲੋਕ ਆ ਜਿਹੜੇ ਐਦਾਂ ਇੰਨੇ ਹੜ੍ਹਾਂ ਦੇ ਵਿੱਚ ਜਿੱਥੇ ਵੀ ਭੁੱਖ ਮਰੀ ਵਰਗੇ ਹਾਲਾਤ ਆ, ਉਹਨਾਂ ਦੇ ਵਿੱਚ ਤੁਸੀਂ ਵੱਧ ਚੜ੍ਹ ਕੇ ਇੰਨੀ ਲੰਗਰ ਦੀ ਸੇਵਾ ਇੰਨੀ ਕੌਣ ਕਰੇ, ਤੁਸੀਂ ਕੌਣ ਲੋਕ ਆ? ਹੁਣ ਇਹਨਾਂ ਚੈਨਲਾਂ 'ਚ ਸਾਨੂੰ ਸਿੱਖ ਦੇ ਇਸਪਾਨੀਆ ਕਹਿ ਕੇ, ਸਿੱਖ ਇਸਪਾਨੀਆ ਕਹਿ ਕੇ ਸਾਨੂੰ ਸੰਬੋਧਨ ਕੀਤਾ ਜਾ ਰਿਹਾ ਔਰ ਕਿੰਨੀ ਖੁਸ਼ੀ ਹੁੰਦੀ ਆ ਵੀ ਹੁਣ ਆਪਣੇ ਆਪ ਹੀ ਉਹ ਸਾਨੂੰ ਸਿੱਖ ਸੱਦਦੇ ਆ, ਨਹੀਂ ਤੇ ਸਾਨੂੰ ਉਹ ਤਾਲਿਬਾਨੀ, ਹਿੰਦੂ, ਪਾਕਿਸਤਾਨੀ ਕੁਝ ਵੀ ਕਹਿ ਦਿੰਦੇ ਆ। ਸਾਨੂੰ ਕੀ ਕਰੀਏ, ਜਵਾਬ ਕੋਈ ਨਹੀਂ। ਜੇ ਇੱਕ ਨੂੰ ਜਵਾਬ ਦਿੰਦੇ ਆ, ਦੂਜਾ ਦੂਜੇ ਨੂੰ ਉਹ ਦਰਵਾਜ਼ਿਓਂ ਨਿਕਲਦਾ ਭੁੱਲ ਜਾਂਦਾ, ਕਿਉਂਕਿ ਉਹਨਾਂ ਨੂੰ ਜਦ ਤੱਕ ਅਟਰੈਕਟ ਨਹੀਂ ਹੋਣਗੇ। ਉਹ ਵਾਹਿਗੁਰੂ ਨੇ ਆਪਣੇ ਆਪ ਸਾਡੀ ਦਸਤਾਰ ਨੂੰ ਸਾਰਿਆਂ ਨੂੰ ਸਾਨੂੰ ਇਹਨਾਂ ਦੇ ਸਾਹਮਣੇ ਇਹੋ ਜਿਹਾ ਪੇਸ਼ ਕੀਤਾ ਇੱਕ ਸੇਵਾ ਦੇ ਰੂਪ ਦੇ ਵਿੱਚ, ਉਹ ਆਟੋਮੈਟਿਕਲੀ ਸਾਡੇ ਵੱਲ ਨੂੰ ਪ੍ਰਭਾਵਿਤ ਹੋਏ ਆ ਵੀ ਤੁਸੀਂ ਕੌਣ ਲੋਕ ਹੋ। ਸੋ ਮੈਂ ਉਹਨਾਂ ਸਾਰੇ ਵਲੰਟੀਅਰਾਂ ਦਾ ਜਿੰਨੇ ਵੀ ਆ ਸਪੇਨ ਦੇ ਵਿੱਚ, ਵਲੰਸੀਆ ਦੇ ਵਿੱਚ ਆਣ ਕੇ ਸੇਵਾਵਾਂ ਕਰ ਰਹੇ ਆ, ਸਾਰਿਆਂ ਨੂੰ ਸਲੂਟ ਆ, ਸਾਰਿਆਂ ਨੂੰ ਸਲੂਟ ਆ, ਕੋਈ ਮਤਭੇਦ ਨਹੀਂ, ਸਾਰਿਆਂ ਨੂੰ ਸਲੂਟ ਆ ਕਿ ਤੁਸੀਂ ਸਿੱਖਾਂ ਦਾ ਨਾਂ ਰੋਸ਼ਨ ਕਰ ਰਹੇ ਆ ਔਰ ਆਪਣੀ ਇੱਕ ਪਹਿਚਾਣ ਬਣਾ ਰਹੇ ਆ।
ਵਾਹਿਗੁਰੂ ਖਾਲਸਾ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਅੱਜ ਸਾਡੇ ਕੋਲ ਲਲੀਦੇ ਤੋਂ ਚੀਮਾ ਸਾਹਿਬ ਤੇ ਮੱਲੀ ਸਾਹਿਬ ਉੱਥੋਂ ਤੇ ਸੇਵਾ ਲੈ ਕੇ ਪਹੁੰਚੇ ਨੇ ਤੇ ਮੱਲੀ ਸਾਹਿਬ ਦਾ ਬਹੁਤ ਵੱਡਾ ਯੋਗਦਾਨ ਹੈ ਜੀ ਤੇ ਚੀਮਾ ਸਾਹਿਬ ਦਾ ਪੂਰਾ ਫੁਰਗਨੇਟਾ ਜੀ ਫੁੱਲ ਭਰਿਆ ਪਿਆ ਸੀ ਜੋ ਇਹਨਾਂ ਨੇ ਸੇਵਾ ਕੀਤੀ ਆ। ਤੇ ਲਲੀਦੇ ਦੀ ਸੰਗਤ ਦਾ ਤਹਿ ਦਿਲੋਂ ਮੈਂ ਧੰਨਵਾਦੀ ਆ। ਤੇ ਵੀਰ ਵੇਖੋ ਸੱਤ ਵਜੇ ਇੱਥੇ ਲੈ ਕੇ ਸਮਾਨ ਪਹੁੰਚ ਗਏ ਨੇ। ਚੀਮਾ ਸਾਹਿਬ ਤੁਸੀਂ ਛੱਡ ਕੇ ਆਏ ਜੀ। ਚੀਮਾ ਸਾਹਿਬ ਕਿੱਦਾਂ ਚੀਮਾ ਸਾਹਿਬ ਲੱਗਾ, ਤੁਸੀਂ ਆਪਣੇ ਅੱਖੀਂ ਦੇਖਿਆ ਆ ਕੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਆ ਗੱਲਾਂ ਕਰਨੀਆਂ ਵੈਸੇ ਹੈਗੀਆਂ, ਜਿਹੜੀ ਸੇਵਾ ਇਹ ਚੱਲ ਰਹੀ ਹੈ ਨਾ ਜੀ, ਤਕਰੀਬਨ ਪੰਜਾਹ ਤੋਂ ਸੱਠ ਪਿੰਡ ਇਸ ਹੜ੍ਹਾਂ ਦੇ ਕਾਰਨ ਪ੍ਰਭਾਵਿਤ ਹੋਏ ਆ, ਜਿਹਦੇ ਵਿੱਚ ਜਿਹੜੀ ਇਹ ਸੇਵਾ ਚੱਲਦੀ ਉਹ ਵੀ ਇੱਕ ਪਿੰਡ ਆ। ਅਸੀਂ ਸ਼ਲਾਘਾ ਕਰਦੇ ਹਾਂ ਸਿੱਖ ਕੌਮ ਦੀ ਔਰ ਹੋਰ ਜਿਹੜੇ ਵਲੰਟੀਅਰ ਇੱਥੇ ਲੱਗੇ ਉਹਨਾਂ ਦੀ ਵੀ ਸਾਰੇ ਆਪੋ ਆਪਣੇ ਜਿਹੜੀ ਆ ਰਹਿਨੁਮਾਈ ਦੇ ਹੇਠ ਆਪੋ ਆਪਣੇ ਕਲਚਰ ਦੇ ਅੰਦਰ ਜੋ ਵੀ ਇਹ ਸੇਵਾ ਨੂੰ ਜਿਹੜੇ ਨਿਭਾ ਰਹੇ ਆ। ਇਨਸਾਨੀਅਤ ਦੀ ਸੇਵਾ, ਮਨੁੱਖਤਾ ਦੀ ਸੇਵਾ, ਇਹ ਪੁਆਇੰਟ ਸਿੱਖਾਂ ਵੱਲੋਂ, ਪੁਰਾਣੇ ਗੁਰੂ ਘਰ ਵੱਲੋਂ ਔਰ ਸਾਡੇ ਮੱਲੀ ਸਾਹਿਬ ਸਾਹਿਬ ਤੋਂ ਉਹਦੇ ਨਾਲ ਇਹਨਾਂ ਦੇ ਵੀਰਾਂ ਵੱਲੋਂ ਇਹ ਸੇਵਾ ਜਿਹੜੀ ਆ ਚਲਾਈ ਜਾ ਰਹੀ ਹੈ ਨਿਰੰਤਰ। ਹੜ੍ਹਾਂ ਤੋਂ ਦੂਸਰੇ ਤੀਸਰੇ ਦਿਨ ਜਿਹੜੀ ਆ ਸੇਵਾ ਜਿਹੜੀ ਸਟਾਰਟ ਹੋ ਗਈ ਤੇ ਅੱਜ ਮੇਰੇ ਖਿਆਲ ਨਾਲ ਦਸ ਤੋਂ ਉੱਪਰ ਦਿਨ ਹੋ ਗਏ ਆ ਸੇਵਾ ਚੱਲਦੀ ਨੂੰ, ਜਿੱਥੇ ਕਿ ਹਰ ਤਰ੍ਹਾਂ ਦਾ ਸਮਾਨ ਖਾਣ ਪੀਣ ਦਾ ਜੋ ਲੋੜਵੰਦ ਇਹਨਾਂ ਦੇ ਪਿੰਡਾਂ ਦੀ ਹੈਗੀ ਆ, ਉਹ ਇਹਨਾਂ ਦੀਆਂ ਜ਼ਰੂਰਤਾਂ ਜਿਹੜੀਆਂ ਪੂਰੀਆਂ ਕੀਤੀਆਂ ਜਾ ਰਹੀਆਂ। ਹਾਂਜੀ, ਤੇ ਬਾਕੀ ਇਹ ਆ ਵੀ ਇਹ ਸੇਵਾ ਇੱਕ ਨਿਸ਼ਾਨ ਸਾਹਿਬ ਦੇ ਹੇਠਾਂ ਚੱਲ ਰਹੀ ਹੈ, ਜੋ ਕਿ ਇੱਕ ਸਿੱਖਾਂ ਵੱਲੋਂ ਚਲਾਈ ਜਾ ਰਹੀ ਹੈ। ਇਹਦੇ ਅੰਦਰ ਸਾਰਿਆਂ ਦਾ ਯੋਗਦਾਨ ਆ ਸਿੱਖਾਂ ਦਾ, ਸਾਰੇ ਜਿੰਨੇ ਸਮੂਹ ਸਪੇਨ ਦੇ ਵਸਦੇ ਜਿਹੜੇ ਜਿੰਨੇ ਵੀ ਵਲੰਸੀਆ ਦੇ ਗੁਰੂ ਘਰਾਂ ਦੇ ਜਿੰਨੇ ਵੀ, ਸਾਰਿਆਂ ਦਾ ਸਾਰਿਆਂ ਦਾ ਬਹੁਤ ਵੱਡਾ ਯੋਗਦਾਨ ਆ। ਸੋ ਅਸੀਂ ਧੰਨਵਾਦ ਆ, ਸ਼ੁਕਰਗੁਜ਼ਾਰ ਆ ਇਹਨਾਂ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਾਕੀ ਲਲੀਤੇ ਦੀ ਸੰਗਤ ਦਾ ਤੇ ਇਹ ਚੀਮਾ ਸਾਹਿਬ ਤੇ ਮੱਲੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਆ, ਤੇ ਜੋ ਸਵੇਰੇ ਅੱਠ ਵਜੇ ਇੱਥੇ ਸੱਤ ਕੀ ਅੱਠ ਵਜੇ ਲੈ ਕੇ ਲਲੀਤੇ ਤੋਂ ਚੱਲ ਕੇ ਇੱਥੇ ਪਹੁੰਚ ਗਏ ਨੇ, ਤੇ ਬਹੁਤ ਬਹੁਤ ਧੰਨਵਾਦ ਆ ਇਹਨਾਂ ਸਾਰੀਆਂ ਸੰਗਤਾਂ, ਜਿੰਨਾ ਜਿੰਨਾ ਭਰਾਵਾਂ ਦੀ ਤੁਸੀਂ ਟਾਈਮ ਕੱਢੋ, ਜ਼ਰੂਰ ਟਾਈਮ ਕੱਢੋ ਤੇ ਆਪਣੇ ਸੇਵਾ ਪਹੁੰਚਾਓ ਇੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇੱਥੇ ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹਾਂਗਾ, ਇੱਥੇ ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹਾਂਗਾ ਵੀ ਇਹ ਕੋਈ ਕਲਾ ਹੀ ਵਰਤਦੀ ਆ, ਹੋਰ ਕੁਛ ਨਹੀਂ, ਵੀ ਜਿੱਥੇ ਇਹ ਸਪੈਨਿਸ਼ ਲੋਕ ਸਾਨੂੰ ਕਦੀ ਕਿਸੇ ਨਾਮ ਦੇ ਨਾਲ, ਕਦੀ ਸਾਨੂੰ ਅਲਾਦੀਨ ਜਾਂ ਸਾਨੂੰ ਕੋਈ ਬੈਲਾਦੀਨ ਜਾਂ ਸਾਨੂੰ ਕੋਈ ਪਾਕਿਸਤਾਨੀ ਜਾਂ ਸਾਨੂੰ ਕੋਈ ਹਿੰਦੂ, ਅਫਗਾਨੀ, ਇਹ ਕੁਛ ਵੀ ਸਾਨੂੰ ਇਸ ਕਿਉਂਕਿ ਇਹਨਾਂ ਨੂੰ ਸਾਡੇ ਬਾਰੇ ਕੁਛ ਨਹੀਂ ਸੀਗਾ ਪਤਾ ਤੇ ਨਾ ਸਾਡੇ ਕੋਲ ਕੋਈ ਪਲੇਟਫਾਰਮ ਹੀ ਇਹਨਾਂ ਨੂੰ ਦੱਸ ਸਕੀਏ।
ਬੇਲਾਦੀਨ ਇੱਦਾਂ ਅਫਗਾਨੀ ਕਹਿੰਦੇ ਆ, ਸਮਝਦੇ ਨਹੀਂ ਪਤਾ।
ਇਹਨਾਂ ਦੇ ਮੀਡੀਆ ਦੇ ਅੰਦਰ ਸਾਡੀ ਜਿਹੜੀ ਸਿੱਖਾਂ ਦੀ ਕੋਈ ਪਹਿਚਾਣ ਇਹਨਾਂ ਦੇ ਮੀਡੀਆ ਦੇ ਅੰਦਰ ਸਾਡੀ ਬਣ ਸਕੇ।
ਹਾਂਜੀ,
ਪਰ ਅਸੀਂ ਬਹੁਤ ਹੀ ਰੱਬ ਦਾ ਵੀ ਸ਼ੁਕਰਗੁਜ਼ਾਰ ਆ ਸਾਰਾ ਵੀ ਅੱਜ ਸਾਨੂੰ ਦੇਖ ਕੇ, ਸਿੱਖਾਂ ਨੂੰ, ਸਾਡੀ ਦਸਤਾਰ ਨੂੰ ਦੇਖ ਕੇ ਇਹ ਸਲੂਟ ਮਾਰਦੇ ਆ ਤੇ ਦੂਰੋਂ ਕਹਿੰਦੇ ਸਿੱਖ, ਸਿੱਖ ਦੇ ਸਪਾਨੀਆ, ਸਿੱਖ ਦੇ ਪੰਜਾਬ ਅੱਜ ਪਹਿਚਾਣ ਬਣ ਚੁੱਕੀ ਆ।
ਇੱਕ ਹਾਂਜੀ ਸਾਰਾ ਪਤਾ ਲੱਗਾ ਤੇ ਹਾਂਜੀ
ਇਹਨਾਂ ਦੇ ਸਪੇਨ ਦੇ ਕੱਲੇ ਕੱਲੇ ਮੀਡੀਆ ਦੇ ਅੰਦਰ ਸਿੱਖਾਂ ਦਾ ਨਾਮ ਗਿਆ।
ਹੂੰ
ਹਰ ਚੀਜ਼ ਆ ਉਹ ਵਾਹਿਗੁਰੂ ਆਪ ਹੀ ਆਪ ਹੀ ਆਪ ਹੀ ਕਰਦਾ ਜੀ ਸਾਰਾ ਕੁਝ।
ਹਾਂਜੀ, ਚਲੋ ਜੀ, ਠੀਕ ਆ ਜੀ, ਧੰਨਵਾਦ ਜੀ, ਚੜ੍ਹਦੀ।